ਰੇਟ ਇਹਨਾਂ ਨੇ ਦੁੱਗਣੇ ਤੋਂ ਤਿੱਗਣੇ ਕਰ ਦਿੱਤੇ ਆ। ਜਿਹਨੇ ਵੀ ਲੁਧਿਆਣੇ ਤੋਂ ਫਿਲੌਰ ਜਾਣਾ ਜਾਂ ਜਲੰਧਰ ਜਾਣਾ, ਉਹਨਾਂ ਦਾ ਤੇਲ ਲੱਗਦਾ ਸੌ ਡੇਢ ਸੌ ਰੁਪਏ ਦਾ। ਉਹ ਟੂਲ ਪਲਾਜ਼ਾ ਕਟਾਉਂਦੇ ਆ ਸਾਢੇ ਚਾਰ ਸੌ ਦਾ। ਇਹ ਟੂਲ ਪਲਾਜ਼ੇ ਵਾਲਿਆਂ ਨੇ ਇੱਕ ਤਾਂ ਲੁੱਟ ਬਹੁਤ ਮਚਾਈ ਹੋਈ ਆ। ਜਦੋਂ ਤੱਕ ਇਹ ਰੇਟ ਘਟ ਕੇ ਨਹੀਂ ਆਉਂਦੇ, ਉਦੋਂ ਤੱਕ ਇਸ ਟੂਲ ਤੇ ਪੱਕਾ ਮੋਰਚਾ ਲੱਗੂਗਾ। ਲੱਗ ਚੁੱਕਿਆ, ਟੈਂਟ ਸਾਡਾ ਆ ਗਿਆ, ਲੰਗਰ ਪਾਣੀ ਤਿਆਰ ਹੋਣ ਲਈ ਸਾਰਾ ਕੁਝ ਅਸੀਂ ਲਿਆਂਦਾ ਉਰੇ। ਹੁਣ ਅਸੀਂ ਪੱਕਾ ਉਰੇ ਹੀ ਬੈਠੇ ਆ, ਚਾਹੇ ਸਾਨੂੰ ਉਰੇ ਛੇ ਮਹੀਨੇ ਲੱਗਣ, ਚਾਹੇ ਲੱਗਣ ਚਾਰ, ਚਾਹੇ ਅੱਜ ਸ਼ਾਮ ਤੱਕ ਉਹ ਆਪਣਾ ਰੇਟ ਘਟਾ ਕੇ ਦੇ ਦੇਣ। ਸਾਡੇ ਗੱਡੀਆਂ ਤੇ ਕਿਸਾਨੀ ਝੰਡੇ ਲੱਗੇ ਹੋਏ ਆ। ਜਦ ਤੋਂ ਪਹਿਲਾਂ ਕਿਸਾਨੀ ਅੰਦੋਲਨ ਹੋਇਆ, ਉਸ ਟਾਈਮ ਦੇ ਸਾਡੇ ਕੋਲ ਸਾਡੇ I card ਬਣਦੇ ਆ, ਸਾਡੇ ਗੱਡੀ ਤੇ ਕਿਸਾਨੀ ਝੰਡਾ ਲੱਗਿਆ ਹੁੰਦਾ। ਸਾਡੇ ਟੂਲ ਬੈਰੀਅਰ ਨਹੀਂ ਕੱਢਦੇ, ਸਾਨੂੰ ਕੋਈ ਦਿੱਕਤ ਨਹੀਂ। ਅਸੀਂ ਜਨਤਾ ਲਈ, ਪੰਜਾਬ ਦੇ ਲੋਕਾਂ ਲਈ, ਕਿਉਂਕਿ ladhowal toll palaza ਇਹ ਪੰਜਾਬ ਦਾ ਸਾਰਿਆਂ ਨਾਲੋਂ ਮਹਿੰਗਾ ਟੂਲ ਪਲਾਜ਼ਾ ਹੈ। ਅਸੀਂ ਲੋਕਾਂ ਦੇ ਭਲੇ ਲਈ ਇਹ ਕੰਮ ਕਰ ਰਹੇ ਹਾਂ। ਜਿੱਥੇ ਕਈ ਵਾਰ ਲੋਕਾਂ ਨੂੰ ਲੱਗਦਾ ਵੀ ਇਹ ਕਿਸਾਨ ਯੂਨੀਅਨ ਵਾਲੇ ਹਰੇਕ ਪਾਸੇ ਮੋਰਚਾ ਲਾ ਲੈਂਦੇ ਆ, ਧਰਨਾ ਲਾ ਲੈਂਦੇ ਆ, ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਧਰਨਾ ਲਾਉਣ ਦਾ। ਕਿਉਂ ਜਿਹੜੀਆਂ ਮੰਗਾਂ ਅਸੀਂ ਮਨਵਾਉਣੀਆਂ ਨੇ ਸਰਕਾਰ ਤੋਂ, ਧਰਨੇ ਨਾਲੇ ਲੋਟ ਆਉਂਦੀਆਂ ਨੇ, ਧਰਨੇ ਤੋਂ ਬਗੈਰ ਨਹੀਂ ਲੋਟ ਆਉਂਦੀਆਂ। ਹੁਣ ਆਹ ਦੇਖ ਲਓ ਤੁਸੀਂ, ਜੇ ਇੱਥੇ ਮੋਰਚਾ ਲੱਗੂਗਾ, ਧਰਨਾ ਲੱਗੂਗਾ ਤਾਂ ਰੇਟ ਘੱਟ ਕੇ ਆਉਣਗੇ। ਜੇ ਇੱਥੇ ਅਸੀਂ ਧਰਨਾ ਨਾ ਲਾਉਂਦੇ, ਇਹਨਾਂ ਨੂੰ ਜਿਹੜੇ ਆ ਗੱਡੀਆਂ ਵਾਲੇ ਨੇ, ਟਰਾਂਸਪੋਰਟਰ ਨੇ, ਬੱਸਾਂ ਵਾਲੇ ਨੇ, ਹੋਰ ਜਿੰਨੇ ਵੀ ਨੇ, ਇਹਨਾਂ ਨੂੰ ਰੇਟ ਘੱਟ ਕੇ ਕਿਵੇਂ ਆਉਂਦੇ? ਇਹਦਾ ਮੋਰਚਾ ਪੱਕਾ ਲੱਗੂਗਾ ਉਰੇ। ਇਹ ਘਟਣਾ ਹੀ, ਇਹ ਤਾਂ ਘਟਣਾ ਪਊਗਾ, ਇਹਨਾਂ ਨੂੰ ਘਟਾਉਣਾ ਪਊਗਾ। ਅੱਜ ਨਹੀਂ ਘਟਾਉਣਗੇ, ਚਾਰ ਦਿਨ ਨੂੰ ਘਟਾ ਦੇਣਗੇ। ਜੇ ਅੱਜ ਘਟਾ ਦੇਣਗੇ, ਇਹਨਾਂ ਦਾ ਨੁਕਸਾਨ ਨਹੀਂ ਹੋਊਗਾ। ਜੇ ਇਹ ਦੋ ਮਹੀਨੇ ਨੂੰ, ਤਿੰਨ ਮਹੀਨੇ ਨੂੰ, ਕਿਉਂ ਸਾਨੂੰ ਤਾਂ ਦੇਖੋ, ਸਾਨੂੰ ਤਾਂ ਲੋਕਾਂ ਨੇ ਸਹਿਯੋਗ ਦੇਈ ਜਾਣਾ। ਕੋਲ ਗੁਰੂ ਘਰ ਆ, ਉਹ ਲੰਗਰ ਦੇਈ ਜਾਣੇ ਆ, ਪਾਣੀ ਆਈ ਜਾਂਦਾ, ਸਭ ਕੁਝ ਆਈ ਜਾਂਦਾ। ਅਸੀਂ ਤਾਂ ਲੋਕਾਂ ਦੇ ਭਲੇ ਲਈ ਬੈਠੇ ਆ, ਲੋਕਾਂ ਦੇ ਭਲੇ ਲਈ ਇਹ ਅਸੀਂ ਘਟਾ ਕੇ ਛੱਡਾਂਗੇ ਰੇਟ ਟੂਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਹ ਟੋਲ ਪਲਾਜ਼ੇ ਤੇ ਆ ਕੇ ਧਰਨਾ ਦਿੱਤਾ ਗਿਆ, ਕੀ ਮਕਸਦ ਹੈ?
ਮਕਸਦ ਸੋਸ਼ਲ ਮੀਡੀਆ ਤੇ ਚਾਰ ਦਿਨ ਪਹਿਲਾਂ ਤੇ ਸਾਡੇ ਮੀਡੀਆ ਤੇ ਵੀ ਪਤਾ ਲੱਗ ਗਿਆ ਸੀਗਾ ਵੀ ਜਿਹੜਾ ਇਹ ਟੂਲ ਪਲਾਜ਼ਾ, ਇੱਥੇ ਇੱਕ ਤਾਂ ਰੇਟ ਸੰਬੰਧੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ, ਕਿਉਂਕਿ ਰੇਟ ਇਹਨਾਂ ਨੇ ਦੁੱਗਣੇ ਤੋਂ ਤਿੱਗਣੇ ਕਰ ਦਿੱਤੇ ਆ। ਜਿਹਨੇ ਵੀ ਲੁਧਿਆਣੇ ਤੋਂ ਫਿਲੌਰ ਜਾਣਾ ਜਾਂ ਜਲੰਧਰ ਜਾਣਾ, ਉਹਨਾਂ ਦਾ ਤੇਲ ਲੱਗਦਾ ਸੌ ਡੇਢ ਸੌ ਰੁਪਏ ਦਾ। ਉਹ ਟੂਲ ਪਲਾਜ਼ਾ ਕਟਾਉਂਦੇ ਆ ਸਾਢੇ ਚਾਰ ਸੌ ਦਾ। ਇੱਥੇ ਜਿਹਨੇ ਫਿਲੌਰ ਆਉਣਾ, ਉਹਨਾਂ ਨੂੰ ਵੀ ਦਿੱਕਤ ਆ। ਇਹ ਟੂਲ ਪਲਾਜ਼ੇ ਵਾਲਿਆਂ ਨੇ ਇੱਕ ਤਾਂ ਲੁੱਟ ਬਹੁਤ ਮਚਾਈ ਹੋਈ ਆ। ਤੁਹਾਡੇ ਪ੍ਰਿੰਟ ਮੀਡੀਆ ਜਰੀਏ, ਤੁਹਾਡੇ ਮੀਡੀਆ ਜਰੀਏ ਅਸੀਂ ਇਹ ਪਹਿਲਾਂ ਇਹਨਾਂ ਨੂੰ ਦੱਸ ਦਿੱਤਾ ਸੀਗਾ ਵੀ ਜੇ ਇਹ ਰੇਟ ਘੱਟ ਕੇ ਨਾ ਆਏ ਤੇ ਇੱਥੇ ਪੱਕਾ ਮੋਰਚਾ ਜੋ ਲੱਗੂਗਾ। ਪਰ ਅੱਜ ਤੱਕ ਪ੍ਰਸ਼ਾਸਨ ਤੇ ਸਰਕਾਰ ਦੇ ਜੂੰ ਨਹੀਂ ਸਰਕੀ, ਉਹਨਾਂ ਨੇ ਸਾਡੀ ਜੋ ਵੀ ਮੰਗਾਂ ਸੀਗੀਆਂ ਉਹਨੂੰ ਕਿਹਾ ਸੁਣਾ ਕਰਕੇ ਅੱਜ ਸਾਨੂੰ ਇਹ ਕਦਮ ਚੁੱਕਣਾ ਪਿਆ। ਜਦੋਂ ਤੱਕ ਇਹ ਰੇਟ ਘਟ ਕੇ ਨਹੀਂ ਆਉਂਦੇ, ਉਦੋਂ ਤੱਕ ਇਸ ਟੂਲ ਤੇ ਪੱਕਾ ਮੋਰਚਾ ਲੱਗੂਗਾ। ਲੱਗ ਚੁੱਕਿਆ, ਟੈਂਟ ਸਾਡਾ ਆ ਗਿਆ, ਲੰਗਰ ਪਾਣੀ ਤਿਆਰ ਹੋਣ ਲਈ ਸਾਰਾ ਕੁਝ ਅਸੀਂ ਲਿਆਂਦਾ ਉਰੇ। ਹੁਣ ਅਸੀਂ ਪੱਕਾ ਉਰੇ ਹੀ ਬੈਠੇ ਹਾਂ, ਚਾਹੇ ਸਾਨੂੰ ਉਰੇ ਛੇ ਮਹੀਨੇ ਲੱਗਣ, ਚਾਹੇ ਲੱਗਣ ਚਾਰ, ਚਾਹੇ ਅੱਜ ਸ਼ਾਮ ਤੱਕ ਉਹ ਆਪਣਾ ਰੇਟ ਘਟਾ ਕੇ ਦੇ ਦੇਣ।
ਜਿੱਦਾਂ ਉਹਨਾਂ ਦੀ ਜੋ ਸਹਿਮਤੀ ਹੁੰਦੀ ਹੈ, ਅੱਜ ਵੀ ਹੋ ਸਕਦੀ, ਉਹ ਉਹਨਾਂ ਦੀ ਮਰਜ਼ੀ ਹੈ, ਦੋ ਜਾਂ ਚਾਰ ਮਹੀਨੇ ਬਾਅਦ ਵੀ ਹੋ ਸਕਦੀ ਹੈ। ਪਰ ਜੇ ਦੇਖਿਆ ਜਾਵੇ ਮੌਸਮ ਤੁਹਾਡਾ ਸਾਥ ਦੇ ਰਿਹਾ ਅੱਜ, ਪਰ ਗਰਮੀ ਵੀ ਬਹੁਤ ਆ।
ਦੇਖੋ ਜੀ, ਗਰਮੀ ਦੇ ਵਿੱਚ ਡਿਊਟੀ ਆ ਜਿਹੜੀ ਅਸੀਂ ਸਭ ਦੀ ਚੱਕ ਰਹੇ ਹਾਂ। ਇਹਦੇ ਵਿੱਚ ਟਰਾਂਸਪੋਰਟ ਵੀ, ਹੋਰ ਕਾਰਾਂ ਵਾਲੇ ਵੀ, ਵਪਾਰੀ ਵੀ, ਹਰ ਵਰਗ ਦੀ ਅਸੀਂ ਡਿਊਟੀ ਦੇ ਰਹੇ ਹਾਂ। ਅੱਜ ਅਸੀਂ ਸਾਰਿਆਂ ਨੂੰ ਤੁਹਾਡੇ ਸੋਸ਼ਲ ਮੀਡੀਆ ਜ਼ਰੀਏ ਅਪੀਲ ਕਰਦੇ ਹਾਂ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਓ। ਇਕੱਲਾ ਕਿਸਾਨਾਂ ਨੂੰ ਨਹੀਂ, ਸਾਨੂੰ ਕੋਈ ਇਹਦੀ ਦਿੱਕਤ ਨਹੀਂ ਹੈਗੀ ਇਸ ਟੂਲ ਬੈਰੀਅਲ ਦੀ। ਸਾਡੇ ਗੱਡੀਆਂ ਤੇ ਕਿਸਾਨੀ ਝੰਡੇ ਲੱਗੇ ਹੋਏ ਆ। ਜਦ ਤੋਂ ਪਹਿਲਾਂ ਕਿਸਾਨੀ ਅੰਦੋਲਨ ਹੋਇਆ, ਉਸ ਟਾਈਮ ਤੇ ਸਾਡੇ ਕੋਲ ਸਾਡੇ I card ਬਣਦੇ ਆ, ਸਾਡੇ ਗੱਡੀ ਤੇ ਕਿਸਾਨੀ ਝੰਡਾ ਲੱਗਿਆ ਹੁੰਦਾ। ਸਾਡਾ ਇਹ ਟੂਲ ਬੈਰੀਅਲ ਨਹੀਂ ਕੱਢਦੇ, ਸਾਨੂੰ ਕੋਈ ਦਿੱਕਤ ਨਹੀਂ। ਅਸੀਂ ਜਨਤਾ ਲਈ, ਪੰਜਾਬ ਦੇ ਲੋਕਾਂ ਲਈ, ਕਿਉਂਕਿ ladhowal toll palaza ਇਹ ਪੰਜਾਬ ਦਾ ਸਾਰਿਆਂ ਨਾਲੋਂ ਮਹਿੰਗਾ ਟੂਲ ਪਲਾਜ਼ਾ ਹੈ, ਅਸੀਂ ਲੋਕਾਂ ਦੇ ਭਲੇ ਲਈ ਇਹ ਕੰਮ ਕਰ ਰਹੇ ਹਾਂ।
ਜਿੱਦਾਂ ਤੁਸੀਂ ਕਿਹਾ ਕਿ ਅਸੀਂ ਲੋਕਾਂ ਦੇ ਭਲੇ ਲਈ ਇਹ ਕੰਮ ਕਰ ਰਹੇ ਹਾਂ, ਪਰ ਅਕਸਰ ਹੀ ਲੋਕ ਕਮੈਂਟਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਗਾਲਾਂ ਕੱਢਣ ਤੱਕ ਤਿਆਰ ਹੋ ਜਾਂਦੇ ਆ।
ਦੇਖੋ ਜੀ, ਜੇ ਜਨਤਾ ਦੇ ਆ ਹੁਣ ਦੇਖਿਆ ਮੈਂ ਜਿਹੜੇ ਸੋਸ਼ਲ ਮੀਡੀਆ ਤੇ ਅਸੀਂ ਜੋ ਆਵਾਜ਼ ਚੁੱਕੀ ਆ ਵੀ ਅਸੀਂ ਐਤਵਾਰ ਨੂੰ ਪੱਕਾ ਮੋਰਚਾ ਲਾਡੋਵਾਲ ਟੂਲ ਪਲਾਜ਼ੇ ਤੇ ਲਾ ਦੇਣਾ, ਉਸ ਦੇ ਵਿੱਚ ਅਸੀਂ ਕਮੈਂਟ ਪੜ੍ਹਿਆ, ਉਹ ਕਮੈਂਟ ਸਾਡੇ ਹੱਕ 'ਚ ਸੀਗੇ। ਜਿੱਥੇ ਕਈ ਵਾਰ ਲੋਕਾਂ ਨੂੰ ਲੱਗਦਾ ਵੀ ਇਹ ਕਿਸਾਨ ਯੂਨੀਅਨ ਵਾਲੇ ਹਰੇਕ ਪਾਸੇ ਮੋਰਚਾ ਲਾ ਲੈਂਦੇ ਆ, ਧਰਨਾ ਲਾ ਲੈਂਦੇ ਆ, ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਧਰਨਾ ਲਾਉਣ ਦਾ, ਕਿਉਂ ਜਿਹੜੀਆਂ ਮੰਗਾਂ ਅਸੀਂ ਮਨਵਾਉਣੀਆਂ ਨੇ ਸਰਕਾਰ ਤੋਂ, ਧਰਨੇ ਨਾਲੇ ਲੋਟ ਆਉਂਦੀਆਂ ਨੇ, ਧਰਨੇ ਤੋਂ ਬਗੈਰ ਨਹੀਂ ਲੋਟ ਆਉਂਦੀਆਂ। ਹੁਣ ਆਹ ਦੇਖ ਲਓ ਤੁਸੀਂ, ਜੇ ਇੱਥੇ ਮੋਰਚਾ ਲੱਗੂਗਾ, ਧਰਨਾ ਲੱਗੂਗਾ ਤਾਂ ਰੇਟ ਘੱਟ ਕੇ ਆਉਣਗੇ। ਜੇ ਇੱਥੇ ਅਸੀਂ ਧਰਨਾ ਨਾ ਲਾਉਂਦੇ, ਇਹਨਾਂ ਨੂੰ ਜਿਹੜੇ ਆ ਗੱਡੀਆਂ ਵਾਲੇ ਨੇ, ਟਰਾਂਸਪੋਰਟਰ ਨੇ, ਬੱਸਾਂ ਵਾਲੇ ਨੇ, ਹੋਰ ਜਿੰਨੇ ਵੀ ਨੇ, ਇਹਨਾਂ ਨੂੰ ਰੇਟ ਘੱਟ ਕੇ ਕਿਵੇਂ ਆਉਂਦੇ? ਇਹਦਾ ਰੇਟ ਦੁੱਗਣੇ।
ਤੁਹਾਨੂੰ ਉਮੀਦ ਹੈ ਕਿ ਘਟ ਜਾਣਗੇ ਰੇਟ? ਕਦੇ ਅੱਜ ਤੋਂ ਕੁਝ ਸਾਲ ਪਹਿਲਾਂ ਬੈਂਸ ਸਾਹਿਬ ਨੇ ਵੀ ਇੱਥੇ ਆ ਕੇ ਧਰਨਾ ਲਾਇਆ।
ਦੇਖੋ ਜੀ, ਬੈਂਸ ਸਾਹਿਬ ਦੀ ਹੋਰ ਗੱਲ ਆ, ਅਸੀਂ ਪੰਜਾਬ ਲੈਵਲ ਤੇ ਯੂਨੀਅਨਾਂ ਨੇ ਸਾਡੀਆਂ ਦੋਏ, ਅਸੀਂ ਜੇ ਨਾ ਘਟ ਕੇ ਆਇਆ ਮੋਰਚਾ ਪੱਕਾ ਲੱਗੂਗਾ ਉਰੇ। ਇਹ ਘਟਣਾ ਹੀ, ਇਹ ਤਾਂ ਘਟਣਾ ਪਊਗਾ, ਇਹਨਾਂ ਨੂੰ ਘਟਾਉਣਾ ਪਊਗਾ। ਅੱਜ ਨਹੀਂ ਘਟਾਉਣਗੇ, ਚਾਰ ਦਿਨ ਨੂੰ ਘਟਾ ਦੇਣਗੇ। ਜੇ ਅੱਜ ਘਟਾ ਦੇਣਗੇ ਇਹਨਾਂ ਦਾ ਨੁਕਸਾਨ ਨਹੀਂ ਹੋਊਗਾ। ਜੇ ਇਹ ਦੋ ਮਹੀਨੇ ਨੂੰ, ਤਿੰਨ ਮਹੀਨੇ ਨੂੰ, ਕਿਉਂ ਸਾਨੂੰ ਤਾਂ ਦੇਖੋ, ਸਾਨੂੰ ਤਾਂ ਲੋਕਾਂ ਨੇ ਸਹਿਯੋਗ ਦੇਈ ਜਾਣਾ, ਕੋਲ ਗੁਰੂ ਘਰ ਆ, ਉਹ ਲੰਗਰ ਦੇਈ ਜਾਣੇ ਆ, ਪਾਣੀ ਆਈ ਜਾਂਦਾ, ਸਭ ਕੁਝ ਆਈ ਜਾਂਦਾ। ਅਸੀਂ ਤਾਂ ਲੋਕਾਂ ਦੇ ਭਲੇ ਲਈ ਬੈਠੇ ਆ, ਲੋਕਾਂ ਦੇ ਭਲੇ ਲਈ ਇਹ ਅਸੀਂ ਘਟਾ ਕੇ ਛੱਡਾਂਗੇ ਰੇਟ।